ਇੱਥੇ ਸਾਡਾ ਸਾਢੇ ਛੇ ਵਜੇ ਦੀ ਦਿਨ ਦੀ ਸ਼ੁਰੂਆਤ ਸਾਡੀ।
ਉਹ ਵਾਲੀ ਸੜਕ ਅਸੀਂ ਉਹ ਸਾਰੀ ਇੰਟਰਲੌਕ ਟਾਈਲਾਂ ਦੇ ਨਾਲ ਬਣਾਈ, ਚਾਹੇ ਆਰਾ ਰੋਡ ਦੀ ਗੱਲ ਹੋਵੇ, ਚਾਹੇ ਦਸ਼ਮੇਸ਼ ਨਗਰ ਹੋਵੇ।
ਲੋਕ ਸਵਾਲ ਕਰਦੇ ਸੀ ਵੀ ਤੁਸੀਂ ਵਾਅਦੇ ਕਰਕੇ ਗਏ ਸੀ ਵੀ ਤੁਸੀਂ ਪੂਰੇ ਨਹੀਂ ਕੀਤੇ। ਹੁਣ ਲੋਕ ਖੜੇ ਹੋ ਕੇ, ਜੀ ਇੱਕ ਮਿੰਟ ਮੈਂ ਬੋਲਣਾ ਹੈ, ਮਾਈਕ ਤੇ ਆ ਕੇ ਕਹਿੰਦੇ ਆ, ਤੁਸੀਂ ਘੱਟ ਤੋਂ ਘੱਟ ਹਰੇਕ ਪਿੰਡ 'ਚ ਦਸ ਦਸ ਕੰਮ, ਗਿਆਰਾਂ ਗਿਆਰਾਂ ਕੰਮ ਕਰਵਾਏ ਹੋਏ। ਨੇਚਰ ਪ੍ਰੇਮੀਆਂ ਨੇ ਬਹੁਤ ਪ੍ਰੇਮ ਦਿੱਤਾ ਜੀ ਔਰ ਬਹੁਤ ਚੰਗਾ ਲੱਗਿਆ। ਔਰ ਸਵੇਰੇ ਸਵੇਰੇ ਅਹ, ਜਿਹੜਾ ਜਿਹੜਾ ਬੰਦਾ ਕਹਿੰਦੇ ਸਵੇਰੇ ਜਲਦੀ ਉੱਠਦਾ, ਉਹਦਾ ਸਾਰਾ ਦਿਨ ਵਧੀਆ ਰਹਿੰਦਾ ਹੈ। ਤੇ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੋਕਾਂ ਦਾ ਰਿਸਪਾਂਸ ਸੀਗਾ ਜੀ।
ਚਰਨਜੀਤ ਜੀ, ਤੁਹਾਡੀ ਚੁਣਾਵ ਪ੍ਰਚਾਰ ਵਾਲੀ ਗੱਡੀ ਕਿੱਥੇ ਤੱਕ ਪਹੁੰਚ ਗਈ?
ਹਾਂਜੀ?
ਚੁਣਾਵ ਪ੍ਰਚਾਰ ਵਾਲੀ ਗੱਡੀ ਕਿੱਥੇ ਤੱਕ ਪਹੁੰਚ ਗਈ?
ਪੂਰੇ ਪੂਰੇ ਮਤਲਬ ਪੀਕ ਤੇ ਹੈ ਜੀ।
ਕਿਉਂਕਿ ਵੱਡੇ ਵੱਡੇ ਕਲਾਕਾਰ ਤੁਹਾਡੇ ਨਾਲ ਆ ਰਹੇ ਨੇ।
ਹਾਂਜੀ ਹਾਂਜੀ।
ਤੁਹਾਡੀ ਸਪੋਰਟ ਦੇ ਵਿੱਚ ਆ ਰਹੇ ਨੇ।
ਜੀ ਜੀ ਜੀ, ਉਹ ਉਹ ਸਾਡਾ ਭਾਈਚਾਰਾ ਹੈ ਜੀ ਉਹ, ਕਿਉਂਕਿ ਸਾਰੇ ਫਿਲਮ ਇੰਡਸਟਰੀ ਹੈ ਜਿਹੜੀ ਸਾਰੀ, ਜਿਹੜੀ ਮਿਊਜ਼ਿਕ ਇੰਡਸਟਰੀ ਹੈ ਸਾਰੀ ਮੇਰੇ ਨਾਲ ਹੈ ਜੀ, ਔਰ ਸਾਰੇ ਭ- ਭੈਣ ਭਰਾ ਸਾਰੇ ਬਹੁਤ ਸਹਿਯੋਗ ਦੇ ਰਹੇ ਨੇ। ਸਭ ਨਹੀਂ, ਉਹ ਉਹ ਨਹੀਂ ਹੋਣੇ ਚਾਹੀਦੇ ਜੀ, ਡਬਲ ਮੀਨਿੰਗ ਨਹੀਂ ਹੋਣੀ ਚਾਹੀਦੀ।
ਤੁਹਾਡੇ ਵੱਲੋਂ ਕੀ ਕੀ ਉਪਰਾਲਾ ਕੀਤਾ ਜਾਏਗਾ?
ਉਪਰਾਲਾ ਕੀਤਾ ਜਾਊਗਾ ਜੀ ਕਿ ਵਧੀਆ ਜਿਹੜੀ ਫਿਲਮ ਚ ਘੱਟ ਤੋਂ ਘੱਟ ਅਸੀਂ। ਨੇਚਰ ਪ੍ਰੇਮੀਆਂ ਨੇ ਬਹੁਤ ਪ੍ਰੇਮ ਦਿੱਤਾ ਜੀ ਔਰ ਬਹੁਤ ਚੰਗਾ ਲੱਗਿਆ। ਔਰ ਸਵੇਰੇ ਸਵੇਰੇ ਅਹ, ਜਿਹੜਾ ਜਿਹੜਾ ਬੰਦਾ ਕਹਿੰਦੇ ਸਵੇਰੇ ਜਲਦੀ ਉੱਠਦਾ, ਉਹਦਾ ਸਾਰਾ ਦਿਨ ਵਧੀਆ ਰਹਿੰਦਾ ਹੈ। ਤੇ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੋਕਾਂ ਦਾ ਰਿਸਪਾਂਸ ਸੀਗਾ ਜੀ।
ਚਰਨਜੀਤ ਜੀ, ਤੁਹਾਡੀ ਚੁਣਾਵ ਪ੍ਰਚਾਰ ਵਾਲੀ ਗੱਡੀ ਕਿੱਥੇ ਤੱਕ ਪਹੁੰਚ ਗਈ?
ਹਾਂਜੀ?
ਚੁਣਾਵ ਪ੍ਰਚਾਰ ਵਾਲੀ ਗੱਡੀ ਕਿੱਥੇ ਤੱਕ ਪਹੁੰਚ ਗਈ?
ਪੂਰੇ ਪੂਰੇ ਮਤਲਬ ਪੀਕ ਤੇ ਹੈ ਜੀ।
ਕਿਉਂਕਿ ਵੱਡੇ ਵੱਡੇ ਕਲਾਕਾਰ ਤੁਹਾਡੇ ਨਾਲ ਆ ਰਹੇ ਨੇ।
ਹਾਂਜੀ ਹਾਂਜੀ।
ਤੁਹਾਡੀ ਸਪੋਰਟ ਦੇ ਵਿੱਚ ਆ ਰਹੇ ਨੇ।
ਜੀ ਜੀ ਜੀ, ਉਹ ਉਹ ਸਾਡਾ ਭਾਈਚਾਰਾ ਹੈ ਜੀ ਉਹ, ਕਿਉਂਕਿ ਸਾਰੇ ਫਿਲਮ ਇੰਡਸਟਰੀ ਹੈ ਜਿਹੜੀ ਸਾਰੀ, ਜਿਹੜੀ ਮਿਊਜ਼ਿਕ ਇੰਡਸਟਰੀ ਹੈ ਸਾਰੀ ਮੇਰੇ ਨਾਲ ਹੈ ਜੀ, ਔਰ ਸਾਰੇ ਭ- ਭੈਣ ਭਰਾ ਸਾਰੇ ਬਹੁਤ ਸਹਿਯੋਗ ਦੇ ਰਹੇ ਨੇ। ਸਭ ਨਹੀਂ, ਉਹ ਉਹ ਨਹੀਂ ਹੋਣੇ ਚਾਹੀਦੇ ਜੀ, ਡਬਲ ਮੀਨਿੰਗ ਨਹੀਂ ਹੋਣੀ ਚਾਹੀਦੀ।
ਤੁਹਾਡੇ ਵੱਲੋਂ ਕੀ ਕੀ ਉਪਰਾਲਾ ਕੀਤਾ ਜਾਏਗਾ?
ਉਪਰਾਲਾ ਕੀਤਾ ਜਾਊਗਾ ਜੀ ਕਿ ਵਧੀਆ ਜਿਹੜੀ ਫਿਲਮ ਚ ਘੱਟ ਤੋਂ ਘੱਟ ਅਸੀਂ। ਨੇਚਰ ਪ੍ਰੇਮੀਆਂ ਨੇ ਬਹੁਤ ਪ੍ਰੇਮ ਦਿੱਤਾ ਜੀ ਔਰ ਬਹੁਤ ਚੰਗਾ ਲੱਗਿਆ। ਔਰ ਸਵੇਰੇ ਸਵੇਰੇ ਅਹ, ਜਿਹੜਾ ਜਿਹੜਾ ਬੰਦਾ ਕਹਿੰਦੇ ਸਵੇਰੇ ਜਲਦੀ ਉੱਠਦਾ, ਉਹਦਾ ਸਾਰਾ ਦਿਨ ਵਧੀਆ ਰਹਿੰਦਾ ਹੈ। ਤੇ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੋਕਾਂ ਦਾ ਰਿਸਪਾਂਸ ਸੀਗਾ ਜੀ।
ਚਰਨਜੀਤ ਜੀ, ਤੁਹਾਡੀ ਚੁਣਾਵ ਪ੍ਰਚਾਰ ਵਾਲੀ ਗੱਡੀ ਕਿੱਥੇ ਤੱਕ ਪਹੁੰਚ ਗਈ?
ਹਾਂਜੀ?
ਚੁਣਾਵ ਪ੍ਰਚਾਰ ਵਾਲੀ ਗੱਡੀ ਕਿੱਥੇ ਤੱਕ ਪਹੁੰਚ ਗਈ?
ਪੂਰੇ ਪੂਰੇ ਮਤਲਬ ਪੀਕ ਤੇ ਹੈ ਜੀ।
ਕਿਉਂਕਿ ਵੱਡੇ ਵੱਡੇ ਕਲਾਕਾਰ ਤੁਹਾਡੇ ਨਾਲ ਆ ਰਹੇ ਨੇ।
ਹਾਂਜੀ ਹਾਂਜੀ।
ਤੁਹਾਡੀ ਸਪੋਰਟ ਦੇ ਵਿੱਚ ਆ ਰਹੇ ਨੇ।
ਜੀ ਜੀ ਜੀ, ਉਹ ਉਹ ਸਾਡਾ ਭਾਈਚਾਰਾ ਹੈ ਜੀ ਉਹ, ਕਿਉਂਕਿ ਸਾਰੇ ਫਿਲਮ ਇੰਡਸਟਰੀ ਹੈ ਜਿਹੜੀ ਸਾਰੀ, ਜਿਹੜੀ ਮਿਊਜ਼ਿਕ ਇੰਡਸਟਰੀ ਹੈ ਸਾਰੀ ਮੇਰੇ ਨਾਲ ਹੈ ਜੀ, ਔਰ ਸਾਰੇ ਭ- ਭੈਣ ਭਰਾ ਸਾਰੇ ਬਹੁਤ ਸਹਿਯੋਗ ਦੇ ਰਹੇ ਨੇ। ਸਭ ਨਹੀਂ, ਉਹ ਉਹ ਨਹੀਂ ਹੋਣੇ ਚਾਹੀਦੇ ਜੀ, ਡਬਲ ਮੀਨਿੰਗ ਨਹੀਂ ਹੋਣੀ ਚਾਹੀਦੀ।
ਤੁਹਾਡੇ ਵੱਲੋਂ ਕੀ ਕੀ ਉਪਰਾਲਾ ਕੀਤਾ ਜਾਏਗਾ?
ਉਪਰਾਲਾ ਕੀਤਾ ਜਾਊਗਾ ਜੀ ਕਿ ਵਧੀਆ ਜਿਹੜੀ ਫਿਲਮ ਚ ਘੱਟ ਤੋਂ ਘੱਟ ਅਸੀਂ।